ਨਰ ਸੇਵਾ, ਨਾਰਾਇਣ ਸੇਵਾ, ਜੈ ਦਾਤੀ ਮਾਂ ਸੇਵਾ ਦਲ ਪੰਡੋਰੀ ਬੈਂਸਾਂ ਵੱਲੋਂ, ਜਿਹੜਾ ਕਿ ਤੁਸੀਂ ਸਭ ਜਾਣਦੇ ਹੋ ਕਿ ਬਾਰਿਸ਼ਾਂ ਤੇ ਹੜ੍ਹਾਂ ਦੀ ਮਾਰ ਦੇ ਨਾਲ ਸਾਡਾ ਗੁਰਦਾਸਪੁਰ ਦਾ, ਪਠਾਨਕੋਟ ਦਾ ਏਰੀਆ ਬੜਾ ਪ੍ਰਭਾਵਿਤ ਹੋਇਆ ਅਤੇ ਬਹੁਤ ਹੀ ਜਿਹੜੇ ਵਿਚਾਰੇ ਗਰੀਬ ਲੋਕੀ ਆ ਜਾਂ ਜਿਹੜੇ ਵੀ ਪਾਣੀ ਵਿੱਚ, ਚਾਹੇ ਉਹ ਅਮੀਰ ਵੀ ਹੋਣ, ਜਿਹੜੇ ਪਾਣੀ ਵਿੱਚ ਫਸੇ ਹੋਏ ਆ, ਉਹਨਾਂ ਲੋਕਾਂ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇਸੇ ਦੇ ਮੱਦੇਨਜ਼ਰ ਸਾਡਾ ਪਿੰਡ ਪੰਡੋਰੀ ਬੈਂਸਾਂ ਦੇ ਨੌਜਵਾਨ ਵੱਲੋਂ ਜਿਹੜਾ ਹੈ ਇਹ ਉਪਰਾਲਾ ਚੁੱਕਿਆ ਗਿਆ ਕਿ ਅਸੀਂ ਇਹਨਾਂ ਲੋਕਾਂ ਦੀ ਜ਼ਿਆਦਾ ਨਹੀਂ ਤਾਂ ਥੋੜ੍ਹੀ ਬਹੁਤੀ ਇਹਨਾਂ ਦੇ ਮੋਢੇ ਨਾਲ ਮੋਢਾ ਲਗਾ ਕੇ ਜਿਹੜੀ ਇਹਨਾਂ ਦੀ ਮਦਦ ਕਰ ਸਕੀਏ। ਇਸੇ ਦੇ ਮੱਦੇਨਜ਼ਰ ਜੈ ਦਾਤੀ ਮਾਂ ਸੇਵਾ ਦਲ ਪੰਡੋਰੀ ਬੈਂਸਾਂ ਵੱਲੋਂ ਨਰ ਸੇਵਾ ਨਾਰਾਇਣ ਸੇਵਾ, ਕਿ ਜਿਹੜੀ ਸੇਵਾ ਹੈ ਭਗਵਾਨ ਦੀ ਸੇਵਾ ਹੈ, ਉਸੇ ਦੇ ਤਹਿਤ ਜਿਹੜਾ ਹੈ ਉਹ 5-6 ਦਿਨ ਤੋਂ ਸਾਡੇ ਪਿੰਡ ਦੀਆਂ ਲਗਾਤਾਰ ਜਿਹੜੀ ਹੈ ਉਹ ਥਰੂ ਟਰਾਲੀਆਂ ਦੀ ਜਿਹੜੀ ਸੇਵਾ ਉਹ ਚੱਲ ਰਹੀ ਹੈ। ਪਹਿਲਾਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਮਕੌੜਾ, ਕੀੜੀ, ਉਸ ਤੋਂ ਇਲਾਵਾ ਆਪਣੇ ਢੇਸੀਆਂ, ਉਹਦੇ ਬਾਅਦ ਝਬਕੜਾ, ਮਰਾੜਾ ਵਗੈਰਾ ਦੇ ਪਿੰਡਾਂ ਵਿੱਚ ਸੇਵਾ ਕੀਤੀ ਹੈ। ਪਰ ਲਾਸਟ ਦਿਨ ਅਸੀਂ ਸਭ ਤੋਂ ਹੀ ਪ੍ਰਭਾਵਿਤ ਪਿੰਡ ਜਿਹੜਾ ਡੇਰਾ ਬਾਬਾ ਨਾਨਕ ਦਾ ਜਿਹੜਾ ਕੋਰੀਡੋਰ ਦੇ ਨਜ਼ਦੀਕ ਪਿੰਡ ਹੈ ਸੱਦੇਵਾਲੀ ਤੇ ਪੱਖੋ ਚੱਕ, ਉੱਥੇ ਜਿਹੜੀ ਆਪਾਂ ਸੇਵਾ ਲੈ ਕੇ ਗਏ ਸੀ ਕੱਲ੍ਹ। ਅਤੇ ਉਹਨਾਂ ਪਿੰਡਾਂ ਦਾ ਹਾਲਾਤ ਦੇਖੇ ਤੇ ਉਂਝ ਲੱਗਦਾ ਸੀ ਕਿ ਇਹ ਲੋਕੀ ਹਜੇ ਵੀ ਸਟੈਂਡ ਹੁੰਦੇ ਹੁੰਦੇ ਕਾਫੀ ਟਾਈਮ ਜਿਹੜਾ ਉਹ ਲਗਾਉਣਗੇ। ਪਰ ਚਲੋ ਫਿਰ ਵੀ ਕੋਈ ਗੱਲ ਨਹੀਂ, ਪਰ ਸਾਡੇ ਵੀਰ ਜਿਹੜੇ ਪੰਡੋਰੀ ਬੈਂਸਾਂ ਦੇ ਨੌਜਵਾਨ ਮੁੰਡੇ ਨੇ, ਉਹਨਾਂ ਦੇ ਸਾਥ ਦੇ ਨਾਲ, ਸਾਰੀ ਕਮੇਟੀ ਦੇ ਸਾਥ ਦੇ ਨਾਲ, ਸਾਰੀ ਟੀਮ ਦੇ ਸਾਥ ਦੇ ਨਾਲ ਅਸੀਂ ਜਿਹੜੀ ਹੈ ਆਪਣੀਆਂ ਜਿਹੜੀਆਂ ਸੇਵਾਵਾਂ ਹੈ ਉਹ ਜਾਰੀ ਜਿਹੜੀਆਂ ਆਪਾਂ ਰੱਖੀਆਂ ਹੋਈਆਂ ਨੇ ਅਤੇ ਇਹ ਸੇਵਾਵਾਂ ਜਿਹੜੀਆਂ ਅੱਗੇ ਵੀ ਜਾਰੀ ਰਹਿਣਗੀਆਂ। ਅਤੇ ਅਸੀਂ ਸਾਰੇ ਹੀ ਪੰਡੋਰੀ ਬੈਂਸਾਂ ਦੇ ਨੌਜਵਾਨ ਮੁੰਡਿਆਂ ਦਾ ਅਤੇ ਉਹ ਸਾਰੀਆਂ ਸੇਵਾਵਾਂ ਜਿਹੜੀਆਂ ਸੇਵਾ ਕਰਦੀਆਂ ਸੰਸਥਾਵਾਂ ਦਾ ਧੰਨਵਾਦੀ ਹਾਂ, ਜਿਹੜੇ ਇਹਨਾਂ ਇਸੇ ਮਾੜੇ ਹਾਲਾਤ ਦੇ ਵਿੱਚ ਪੰਜਾਬ ਦੇ ਨਾਲ ਨੇ, ਆਪਣੇ ਲੋਕਾਂ ਦੇ ਨਾਲ ਨੇ, ਕਿਸੇ ਧਰਮ, ਕਿਸੇ ਜਾਤ, ਕਿਸੇ ਮਜ਼ਹਬ ਤੋਂ ਦੇਖੇ ਬਿਨਾਂ ਸਾਰੇ ਹੁੰਮ